ਤਾਂ ਉਧਰ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਸੋ ਦੱਸ ਦਈਏ ਕਿ ਥਾਣਾ ਅਰਬਨ ਸਟੇਟ ਪੁਲਿਸ ਦੇ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਵਿੱਚ ਫਹੀਮ ਖਾਨ, ਤੇਜਿੰਦਰ ਸਿੰਘ ਉਰਫ ਬਿੱਲੂ, ਅਰਸ਼ਦੀਪ ਸਿੰਘ ਉਰਫ ਪਾਠਾ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੱਖ-ਵੱਖ ਤਰ੍ਹਾਂ ਦੇ ਨਜਾਇਜ਼ ਅਸਲੇ ਬਰਾਮਦ ਕੀਤੇ ਨੇ।
ਸਾਡੀ ਥਾਣਾ ਅਰਬਨ ਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇ ਸਮੇਤ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ, ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ, ਉਹ ਫਹੀਮ ਖਾਨ ਹੈ, ਬਿਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨੇ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ, ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਲੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਇਹ ਬੰਦੇ ਜਿਹੜੀ ਆਪਣੀਆਂ ਵਾਰਦਾਤਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਉਹਦੀ ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ।
ਕਿਸ ਮਾਮਲੇ ਤੇ ਸ਼ੱਕੀ ਸੀਗੇ ਤੇ ਕਦੋਂ ਕਿਉਂ ਫੜਿਆ ਗਿਆ?
ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲੇ ਜਿਹੜੇ ਹੈਗੇ ਨੇ ਵੈਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਫਹੀਮ ਖਾਨ ਤੇ ਤੇਜਵਿੰਦਰ ਹੈਗਾ, ਇਹਨਾਂ ਨੂੰ 2 ਦਿਨ ਪਹਿਲਾਂ ਗ੍ਰਿਫਤਾਰ ਕੀਤਾ ਅਰਬਨ ਸਟੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਸਰਹੰਦ ਬਾਈਪਾਸ ਤੋਂ ਅਸੀਂ ਗ੍ਰਿਫਤਾਰ ਕੀਤਾ।
ਕੀ ਮਕਸਦ ਕੀ ਲੱਗਿਆ ਸਰ ਉਹਨਾਂ ਦਾ?
ਮਕਸਦ ਤਾਂ ਦੇਖੋ, ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ, ਉਹਦਾ ਮਕਸਦ ਤਾਂ ਕੋਈ ਨੇਕ ਤਾਂ ਹੋਏਗਾ ਨਹੀਂ। ਇਹ ਵਾਰਦਾਤ ਕਰਨ ਵਾਸਤੇ ਹੀ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ। ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ। ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਤੇ ਪਹਿਲਾਂ ਕੋਈ FIR ਹੋਵੇ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਤੇ ਪਹਿਲਾਂ ਕਿਹੜੇ ਪਰਚੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ, ਇਹ ਖਰੜ ਇਲਾਕੇ ਦੇ ਰਹਿਣ ਵਾਲੇ ਨੇ, ਮੋਹਾਲੀ ਜ਼ਿਲ੍ਹੇ ਦੇ, ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ, ਇਹ ਹੈਗਾ ਯੂਪੀ ਬਿਜਨੌਰ ਜ਼ਿਲ੍ਹੇ ਦਾ ਰਹਿਣ ਵਾਲਾ।
ਇਹ ਸਰ ਇੱਥੋਂ ਅਰਬਨ ਸਟੇਟ ਤੋਂ ਫੜੇ, ਅਰਬਨ ਸਟੇਟ ਦੇ ਵਿੱਚ ਕਿੱਥੇ ਰਹਿ ਰਹੇ ਸੀ ਜਾਂ ਘੁੰਮਦੇ ਫਿਰਦੇ?
ਨਹੀਂ, ਰਹਿ ਨਹੀਂ ਰਹੇ ਸੀ ਇਹ ਇੱਥੇ। ਇਹਨਾਂ ਦਾ ਕੋਈ ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਸ ਦੇ ਤਹਿਤ ਅਸੀਂ ਫੜੇ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ?
ਇਹਨਾਂ ਦਾ ਜੀ 2 ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ, ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਗਿੱਛ ਕਰਾਂਗੇ।
ਵੈਪਨ ਕਿਹੜੇ ਇਹਨਾਂ ਕੋਲੋਂ ਮਿਲੇ?
ਇਹਨਾਂ ਤੋਂ ਜੀ ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕੱਟਾ ਜਿਹੜਾ ਹੈਗਾ, ਦੇਸੀ ਕੱਟਾ ਪਿਸਟਲ ਕਹਿ ਦਿੰਦੇ ਨੇ, 315 ਬੋਰ ਵਾਲਾ ਜਿਹੜਾ, ਉਹ ਮਿਲਿਆ ਤੇ ਚਾਰ ਜਿੰਦਾ ਰੌਂਦ ਮਿਲੇ।
ਕਿੱਥੋਂ ਲੈ ਕੇ ਆਏ ਸੀ, ਕੁਝ ਪਤਾ ਲੱਗ ਪਾਇਆ?
ਇਹ ਫਹੀਮ ਖਾਨ ਹੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ, ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਹੀ ਸਪਲਾਈ ਕੀਤਾ।
ਕਿਸੇ ਨੇ ਸਪਲਾਈ ਕਰਦੇ ਸੀ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅਸਲੇ ਸੀ?
ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ, ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਦਾ ਅੱਗੇ ਕੀ ਪਰਪਸ ਸੀਗਾ।
ਫਹੀਮ ਖਾਨ ਨੇ ਪਹਿਲਾਂ ਵੀ ਹੋਰ ਕਿਸੇ ਨੂੰ ਸਪਲਾਈ ਕੀਤੀ?
ਉਹ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ।
ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਵੀ ਇਹਨੂੰ ਸਪਲਾਈ ਕਰ ਦਿੱਤਾ ਸੀ?
ਨਹੀਂ, ਇਹਨਾਂ ਨੂੰ ਪਹਿਲੀ ਵਾਰ।
ਇਹ ਜਿਹੜਾ ਫਹੀਮ
ਸੋ ਇਸ ਖਬਰ ਬਾਬਤ ਮੇਰੇ ਨਾਲ ਪਟਿਆਲਾ ਤੋਂ ਕੇਸ਼ਵ ਕੁਮਾਰ ਜੁੜ ਗਏ ਨੇ। ਕੇਸ਼ਵ, ਪਟਿਆਲਾ ਪੁਲਿਸ ਦੀ ਅਰਬਨ ਸਟੇਟ ਥਾਣੇ ਨੂੰ ਵੱਡੀ ਸਫਲਤਾ ਮਿਲੀ ਹੈ ਤਾਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਅਸਲੇ ਬਰਾਮਦ ਕੀਤੇ ਨੇ, ਤਾਂ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ ਕਿ ਜਦੋਂ ਕਿ ਥਾਣਾ ਅਰਬਨ ਸਟੇਟ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਤਿੰਨ ਵਿਅਕਤੀ ਮਤਲਬ ਕਿ ਅਰਬਨ ਸਟੇਟ ਏਰੀਏ 'ਚ ਡੇਪਰ ਲੈ ਕੇ ਘੁੰਮ ਰਹੇ ਸੀ। ਜਦੋਂ ਅਰਬਨ ਸਟੇਟ ਪੁਲਿਸ ਨੇ ਉਹਨਾਂ ਨੂੰ ਚੱਕਿਆ, ਮਤਲਬ ਗ੍ਰਿਫਤਾਰ ਕਰਨ ਗਿਆ, ਉਹਨਾਂ ਕੋਲੋਂ ਤਿੰਨ ਅਸਲੇ ਤੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ। ਤੇ ਦੂਸਰੇ ਪਾਸੇ ਪਟਿਆਲਾ ਡੀਐਸਪੀ ਟੂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਗਿਆ ਤੇ ਇਹਨਾਂ ਦੇ ਕੋਈ ਪਹਿਲਾਂ ਕੋਈ ਮੁਕੱਦਮਾ ਨਹੀਂ ਹੈ ਜੀ, ਤੇ ਤਿੰਨ ਅਸਲੇ ਤੇ ਚਾਰ ਜਿੰਦਾ ਕਾਰਤੂਸ ਇਹਨਾਂ ਕੋਲੋਂ ਫੜੇ ਗਏ। ਤੇ ਬਾਕੀ ਇਹਨਾਂ ਤੋਂ ਹੋਰ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਜਾਣਕਾਰੀ ਪੁੱਛਗਿੱਛ ਕੀਤੀ ਹੈ।
ਜੀ ਜੀ ਕੇਸ਼ਵ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।